ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਵੀ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਨੇ ਹਰ ਇੱਕ ਇਨਸਾਨ ਨੂੰ ਭਾਵੁਕ ਕਰਕੇ ਰੱਖ ਦਿੱਤਾ ਏ, ਕਿਉਂਕਿ ਜਦੋਂ ਵੀ ਕੋਈ ਆਪਣਾ ਪਿੰਡ ਛੱਡ ਕੇ ਵਿਦੇਸ਼ ਜਾਂਦਾ ਤਾਂ ਇਹ ਸਮਾਂ ਉਹਦੇ ਲਈ ਤੇ ਉਹਦੇ ਘਰਦਿਆਂ ਦੇ ਲਈ ਬਹੁਤ ਔਖਾ ਹੁੰਦਾ ਏ। ਤੇ ਹੁਣ ਤੁਸੀਂ ਇੱਕ ਇਹ ਵੀਡੀਓ ਨੂੰ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਵੀਰ ਵਿਦੇਸ਼ ਜਾ ਰਿਹਾ ਤੇ ਵਿਦੇਸ਼ ਜਾਣ ਤੋਂ ਪਹਿਲਾਂ ਉਹ ਆਪਣੀ ਦਾਦੀ ਨੂੰ ਮਿਲਣ ਦੇ ਲਈ ਆਉਂਦਾ ਏ। ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਦਾਦੀ ਤੇ ਪੋਤਾ ਦੋਵੇਂ ਕਿੰਨਾ ਜ਼ਿਆਦਾ ਇਮੋਸ਼ਨਲ ਹੋ ਰਹੇ ਨੇ ਤੇ ਦਾਦੀ ਆਪਣੇ ਪੋਤੇ ਨੂੰ ਪੈਸੇ ਵੀ ਦੇਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਜਦੋਂ ਨੂੰ ਮੇਰੇ ਪੋਤੇ ਨੇ ਦੁਬਾਰਾ ਪਿੰਡ ਵਾਪਸ ਆਉਣਾ, ਉਦੋਂ ਤੱਕ ਪਤਾ ਨਹੀਂ ਮੈਂ ਹੋਣਾ, ਪਤਾ ਨਹੀਂ ਨਹੀਂ ਹੋਣਾ। ਤੇ ਇਹ ਸੁਣ ਕੇ ਇਸ ਵੀਰ ਦੀਆਂ ਅੱਖਾਂ 'ਚ ਵੀ ਹੰਝੂ ਆ ਜਾਂਦੇ ਨੇ ਤੇ ਉਹ ਆਪਣੀ ਦਾਦੀ ਮਾਂ ਨੂੰ ਗਲ ਲਾ ਕੇ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਏ। ਇਸ ਵੀਰ ਦਾ ਵੀ ਦਿਲ ਤਾਂ ਨਹੀਂ ਕਰਦਾ ਹੋਣਾ ਆਪਣੀ ਦਾਦੀ ਤੋਂ ਦੂਰ ਹੋਣ ਲਈ ਜਾਂ ਆਪਣੇ ਪਰਿਵਾਰ ਤੋਂ ਦੂਰ ਹੋਣ ਲਈ, ਪਰ ਘਰ ਦੀਆਂ ਮਜਬੂਰੀਆਂ ਕਰਕੇ ਹੀ ਬੰਦੇ ਨੂੰ ਬਾਹਰ ਜਾਣਾ ਪੈਂਦਾ ਏ ਤੇ ਵਿਦੇਸ਼ ਜਾ ਕੇ ਆਪਣੇ ਪਰਿਵਾਰ ਤੋਂ ਦੂਰ ਰਹਿਣਾ ਵੀ ਬਹੁਤ ਔਖਾ ਹੁੰਦਾ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।